ਨਹੀਂ ਮਾਸੀ, ਤਾਂ ਹੁਣ ਸਾਡੇ ਕੋਲ ਕਦ ਰਹਿਣਾ ਹੁਣ? ਠੰਡ ਲੰਘੇ ਤੇ ਮੈਂ ਤਾਂ ਪਤਾ ਹੀ ਤਾਂ ਮੇਰੇ ਡੈਡੀ ਵਾਲਾ ਡਾਕਟਰ, ਡੈਡੀ ਵਾਲਾ ਡਾਇਲੌਗ।
ਮੈਂ ਠੰਡ ਲੰਘ ਜਾਣਾ।
ਨਹੀਂ ਤੇ ਗਰਮੀ ਲੱਗੀ ਤੇ ਹੋਊਗੀ।
ਮੈਂ ਗਰਮੀ ਬਹੁਤ ਆ ਸੰਦੀਪ, ਫੇਰ ਆਉਂਗੀ।
ਹਾਂ, ਨਹੀਂ, ਹੁਣ ਠੰਡ ਬਹੁਤ ਆ।
ਨਾ ਪਹਾੜ ਦੇ ਮੇਲੇ ਨੂੰ ਤਾਂ ਜਾਊਂਗੀ ਮਾਸੀ,
ਬਾਕੀ
ਹੈਂ?
ਸਤਿ ਸ੍ਰੀ ਅਕਾਲ ਜੀ।
ਪਹਾੜ ਦੇ ਮੇਲੇ ਨੂੰ ਤਾਂ ਸਾਡੇ ਨਾਲ ਜਾਊਂ।
ਭਾਬੀ ਨਾਲ ਸੰਦੀਪ ਨੂੰ ਕਹਿੰਦੀ ਮਾੜੀ ਹੋ ਗਈ।
ਸੱਚੀ ਗੱਲ ਹੈ।
ਮੈਂ ਵੀ ਕਹਾਂ ਵੀ ਮੈਂ ਕਿੱਧਰੋਂ ਮਾੜੀ ਲੱਗਦੀ ਆ।
ਨਹੀਂ ਮਾੜੀ ਹੋ ਗਈ, ਮੈਂ ਮੂੰਹ ਤੇ ਰਾਜ ਹੀ ਵਿੱਕੀ ਨੇ।
ਮੂੰਹ ਜ਼ਿਆਦਾ ਜ਼ਿਆਦਾ ਛੋਟਾ ਜਿਹਾ ਪੈ ਗਿਆ ਹੁਣ। ਮੈਂ 5-6 ਦਿਨ ਤੇ ਬਿਮਾਰ ਜੀ ਚੱਲਦੀ ਮੇਰੀ ਸਰੀਰ ਡਾਊਨ ਜਿਹਾ ਚੱਲਦਾ।
ਉਹ ਠੰਡ ਜੀ ਲੱਗੀ ਹੋਈ ਆ।
ਅੱਛਾ, ਫੇ ਠੰਡ ਤੋਂ ਤਾਰ ਦੋ।
ਠੰਡ ਹੋਣਾ ਚਾਹ ਪੀ ਕੇ ਉਤਰਦੀ, ਉਹ ਠੰਡ ਹੋਰ ਕਿਆ ਹੁੰਦੀ ਆ। ਲੈ
ਹੋਰ ਮੈਂ ਫੀਮ ਖਾਵਾਂ?
ਲੈ ਦਵਾਈ ਦੂਈ,
ਗੱਲਾਂ ਦੇਖ ਲੈ ਕਿਹੜੀਆਂ ਕਰਦੀ ਆ ਭਾਬੀ, ਦੇਖ ਲਾ।
ਦਵਾਈ ਦਵਾਉਂਦਾ ਭਾਈ।
ਮੈਂ ਵੀ ਤਾਂ ਛੋਟੀ ਜੀ ਤਾਂ ਹੀ ਗਿਆ।
ਰਹਿਣ ਦੇ ਭਾਬੀ ਜੀ, ਇੱਧਰ ਤਾਂ ਕਹਿੰਦੇ ਕਿ ਅਸੀਂ ਕੋਟੀਆਂ ਵੀ ਨਹੀਂ, ਸਾਡੇ ਤਾਂ ਠੰਡੇ ਲੱਗ ਗਈ।
ਹਾਂ, ਇਹ ਮੇਰੀ ਕਟਾਈ ਦੀ ਨਹੀਂ ਕਿਆ ਖਾਤਾ ਮੈਂ ਇਹਨਾਂ ਨੂੰ
ਅਸੀਂ ਤਾਂ ਫੀਮ ਖਾਂਦੇ ਆ, ਫੀਮ।
ਉਹ ਫੀਮ ਫੂਮ ਦਾ ਹਜੇ ਪੁੱਠੇ ਸਿੱਧਾ ਸਮਾਨ ਨਹੀਂ ਖਾਈਦਾ ਹੁੰਦਾ। ਉਹੀ ਇੱਥੇ ਬਲੈਕੀਆ ਬਲੈਕੀਆ ਲੱਡਣਾ ਕਹਿਣ ਸਾਰਿਆਂ ਨੇ ਤੁਹਾਨੂੰ।
ਵਿੱਕੀ ਨੇ ਰਸਤੇ ਨੂੰ ਪੁਲਿਸ ਨੇ ਘੇਰ ਲੈਣਾ ਵੀ ਫੜਾ ਜਾ ਜਿਹੜਾ ਕੁਛ ਹੈਗਾ।
ਕਹਿੰਦੀ ਮੇਰਾ ਕਾਟਾ ਗਿਰਦੀ ਹੈ, ਜਾਣੀ ਕਿ ਤੂੰ ਵੀ ਖਾਂਦੀ ਆ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਮੇਰੀ ਕਟਾਈ।
ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇਹ ਅਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਲੋਹੜੀ ਦਾ ਫੰਕਸ਼ਨ ਲੰਘ ਗਿਆ, ਇਹੀ ਗੱਲ ਆਈ ਜਾਂਦੀ ਹੁਣ ਮੂਹਰੇ ਮੁੜ ਮੁੜ ਕੇ, ਕਿਉਂ ਸਾਡੇ ਵਾਸਤੇ ਬਹੁਤ ਬੜੀ ਟੈਨਸ਼ਨ ਸੀ ਦਿਮਾਗ ਪਰ ਵੀ ਕਿਵੇਂ ਅਰੇਂਜ ਕਰਿਆ, ਕਿਵੇਂ ਚੱਲਣਾ, ਕਿਵੇਂ ਪ੍ਰੋਗਰਾਮ ਨਹੀਂ ਚੱਲਣਾ। ਵੀ ਜਿਹੜਾ ਬੰਦਾ ਕਰਦਾ ਹੁੰਦਾ ਉਹਨੂੰ ਪਤਾ ਹੁੰਦਾ। ਤਾਂ ਤੁਸੀਂ ਸਾਰਿਆਂ ਨੇ ਦੇਖ ਕੇ ਆਨੰਦ ਮਾਣਿਆ, ਬਹੁਤ ਵਧੀਆ ਵਧੀਆ ਕਮੈਂਟ ਆਏ ਸਾਰਿਆਂ ਦੇ, ਦਿਲੋਂ ਧੰਨਵਾਦ ਆ ਜੀ। ਤੁਸੀਂ ਇੰਨਾ ਸਾਨੂੰ ਮੋਟੀਵੇਟ ਕੀਤਾ ਵੀ ਬਹੁਤ ਵਧੀਆ ਪ੍ਰੋਗਰਾਮ ਰਿਹਾ ਸੀ ਤੇ ਅਗਲੇ ਹੁਣ ਤੋਂ ਹੀ ਅਗਲੇ ਸਾਲ ਵਾਸਤੇ ਹੋਰ ਉਤਸ਼ਾਹ ਵੱਧ ਗਿਆ ਸਾਡਾ ਵੀ ਹਾਂ ਇਸ ਤੋਂ ਵੀ ਵਧੀਆ ਅਸੀਂ ਹੋਰ ਪ੍ਰੋਗਰਾਮ ਔਰਗਨਾਈਜ਼ ਕਰੀਏ। ਅੱਜ ਇੱਧਰ ਪਹਿਲੋਂ ਜੀ ਮੇਰੇ ਪਹਿਲਾਂ ਪੁੱਤ ਨੂੰ ਬੁਲਾ ਦਿਓ। ਵਾਹਿਗੁਰੂ ਵਾਹਿਗੁਰੂ, ਇਹ ਕਹਿੰਦੀ ਮੈਨੂੰ ਮਿਲਾਉਂਦੇ ਨਹੀਂ, ਬੁਲਾ ਦਿਓ ਜੀ। ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ, ਵੀਡੀਓ ਬਣਾਉਂਦੀ ਹੈ ਵੀ।
ਇਸ ਵਾਰ ਤਾਂ ਜੀ ਸਟੇਜ ਪਰ ਥੋੜਾ ਥੋੜਾ ਨੱਚੀ ਤੇ ਅਗਲੀ ਵਾਰ ਹਾਂ ਪੂਰਾ ਪੂਰਾ ਵੱਡੂਗੀ ਖਾਰੂ।
ਤੈਨੇ ਵੱਢਣਾ ਖੌਰੂ।
ਤੇ ਇੱਧਰ ਮਿਲੋ ਜੀ,
ਹਾਂ ਪੁੱਤ, ਹਾਂ ਪੁੱਤ, ਹਾਂ। ਹਾਂਜੀ ਪੁੱਤ।
ਇੱਧਰ ਸਤਿ ਸ੍ਰੀ ਅਕਾਲ ਬੁਲਾ ਦਿਓ।
ਬਲਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਗੱਲ ਹੈਗੀ ਹੈ ਜੀ ਇੱਦਾਂ ਵੀ ਇਸ ਵਾਰ ਕੰਮਾਂ ਕਾਰਾਂ ਦੇ ਵਿੱਚ ਵਿਅਸਤ ਹੋ ਗਿਆ ਇੰਨਾ ਵੀ ਲੋਹੜੀ ਵਾਲੇ ਦਿਨ ਸੱਤ ਨਮਸਕਾਰ ਕਰਨ ਕਿਸੇ ਗੁਰੂ ਘਰ 'ਚ ਜਾ ਨਹੀਂ ਹੋਇਆ। ਬਸ ਫਿਰ ਹੁਣ ਨਿਆਣੇ ਥੋੜ੍ਹੇ ਜਿਹੇ ਉਹ ਆ ਅਗਰੈਸਿਵ ਹੋਈ ਵੀ ਹੈ ਜੈਸਮੀਨ ਵੀ ਇਸ ਵਾਰ ਆਪਾਂ ਕਿਤੇ ਗਏ ਨਹੀਂ ਹੈਗੇ। ਤੇ ਹੁਣ ਰਾਤ ਦੇ ਵੱਜ ਚੁੱਕੇ ਜੀ 8। ਇਹ ਕਹਿੰਦੀ ਵੀ ਚਾਚੂ ਜਾਣਾ ਤੇ ਜਾਣਾ, ਵੀ ਨਮਸਕਾਰ ਕਰਕੇ ਆਉਣਾ।
ਮੈਂ
ਹੁਣ ਤਿਆਰੀ ਖਿੱਚ ਲਈ ਜਾਣ ਦੀ ਸੀ, ਦੇਖਦੇ ਹਾਂ ਵੀ ਹੁਣ ਕਿੱਥੇ ਪਹੁੰਚਦੇ ਹਾਂ ਕਿੱਥੇ ਨਹੀਂ। ਇਹ ਹੁਣ ਮਹਾਰਾਜ ਦੇ ਹੱਥ ਵਡਿਆਈ ਆ। ਪਹਿਲਾਂ ਮਿਲੋ ਜੀ ਇੱਧਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ ਜੀ।
ਇੱਕ ਹੈ ਇੰਨੀ ਕੁ ਤਾਂ ਸੰਤੁਸ਼ਟੀ ਹੈਗੀ ਜੀ ਸਾਨੂੰ ਆਪਣੇ ਬੱਚਿਆਂ ਦੀ ਪਰਵਰਿਸ਼ ਪਰ, ਵੀ ਜੇ ਹੁਣ ਗੁਰੂ ਘਰ ਨਹੀਂ ਜਾ ਹੋਇਆ ਤਾਂ ਜੈਸਮੀਨ ਇਹ ਗੱਲ ਪਿੱਛੇ ਗਰਾਰੀ ਫਸਾਈ ਬੈਠੀ ਸੀ, ਨਾਰਾਜ਼ ਹੋਈ ਬੈਠੀ ਸੀ ਵੀ ਤੁਸੀਂ ਸਾਰਾ ਦਿਨ ਰੋਪੜ ਲੰਘਾਏ, ਤੁਹਾਨੂੰ ਕੋਈ ਟੈਨਸ਼ਨ ਨਹੀਂ ਤੀ ਹੈਗੀ ਵੀ ਕਿਤੇ ਗੁਰੂ ਘਰ 'ਚ ਆਪਾਂ ਨੇ ਨਮਸਕਾਰ ਕਰਨ ਜਾਣਾ, ਜਿੱਥੇ ਜਿੱਥੇ ਮਾਘੀ ਦਾ ਮੇਲਾ ਭਰਦਾ ਹੈ ਵੀ ਉੱਥੇ ਆਪਾਂ ਨੇ ਪਹੁੰਚਣਾ ਸੀ, ਵੀ ਜੇ ਦਿਨ 'ਚ ਨਹੀਂ ਜਾ, ਇੱਕ ਇਹ ਜ਼ਰੂਰੀ ਨਹੀਂ ਹੁੰਦਾ ਵੀ ਮੇਲਾ ਦੇਖਣੇ ਜਾਣਾ ਉੱਥੇ, ਹੈਂ ਜ਼ਰੂਰੀ ਇਹ ਹੁੰਦਾ ਵੀ ਸਦਭਾਵਨਾ ਅਸੀਂ ਆਪਣੀ ਮੱਤ ਉੱਥੇ ਨਮਸਕਾਰ ਕਰਕੇ ਆਉਣਾ ਤੇ ਕੁਛ ਮੁਰਾਦਾਂ ਮੰਗ ਕੇ ਆਉਣੀਆਂ, ਕਈਆਂ ਵਾਸਤੇ ਦੁਆਵਾਂ ਕਰਕੇ ਆਉਣੀਆਂ, ਇਹ ਵੀ ਬਹੁਤ ਮੈਟਰ ਰੱਖਦਾ ਕੰਮ। ਤੇ ਇੱਧਰ ਮਿਲੋ ਜੀ ਜੈਸਮੀਨ ਨੂੰ ਵੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪਤਾ ਕਿੰਨੇ ਜ਼ਰੂਰੀ ਜ਼ਰੂਰੀ ਕੰਮ ਆ, ਕਿਆ ਕਹਿ ਸਕਦੇ ਆ, ਤੁਸੀਂ ਸਾਰੇ ਇੰਨੇ ਬਿਜੀ ਬੰਦੇ ਆ, ਹੁਣ ਉਹ ਵੀ ਜ਼ਰੂਰੀ ਆ, ਵੀ ਜ਼ਰੂਰੀ ਆ। ਮੈਂ ਤੇ ਅਸੀਂ ਦੋਹੇ ਘਰ ਨਹੀਂ ਆ ਬੱਚ ਸਾਨੂੰ ਕਿਸੇ ਤੱਕ ਕੋਈ
ਹਾਂ
ਨਹੀਂ, ਜਿਹੜੀ ਤੈਨੂੰ ਮੈਂ ਨਵੀਂ ਟੋਪੀ ਲੈ ਕੇ ਆਈ ਆ, ਉਹ ਕਾਹਦੇ ਵਾਸਤੇ ਲੈ ਕੇ ਆਈ?
ਮਤਲਬ। ਬਹੁਤ ਟਾਈਮ ਆ, ਬਹੁਤ ਟਾਈਮ ਆ, ਬਹੁਤ ਟਾਈਮ
ਲੱਭੀ ਹੋਈ ਪਤਾ ਨੀ ਕਿੱਥੇ ਗਈ।
ਆ ਉੱਥੇ ਪਈ ਆ, ਚੱਕ ਲਾ ਉਹਨੂੰ, ਪਾ ਲਾ, ਮਾਸੀ ਦਾ ਵੀ ਮਾਣ ਰੱਖ ਲਾ।
ਆ। ਮਾਸੀ ਨੂੰ ਪਾ ਕੇ ਦਿਖਾ ਕੇ ਦਊ।
ਉਹ ਥੋੜੀ ਟਾਈਟ ਆ।
ਪਾ ਕੇ ਲਿਆ ਕੇ ਪਾ ਕੇ ਰੱਖਣ ਨੂੰ, ਇਹ ਨਹੀਂ ਰੱਖਣ ਨੂੰ ਨਹੀਂ ਲਿਆਉਂਦੀ ਉਹ।
ਹੁਣ ਮੈਂ ਉਧਰ ਪਤਾ ਨਹੀਂ ਰੱਖਦੀ ਹਾਂ ਜਾ ਕੇ।
ਖੁੱਲੀ ਕਰ ਦੋ ਚਾਚੇ, ਇੱਕ ਵਾਰੀ ਤੁਹਾਨੂੰ ਪਾਉਣੀ ਪੈਣੀ, ਉਹ ਖੁੱਲੀ ਕਰ ਦਿਓ ਉਹਨੂੰ।
ਹਾਂ, ਮੈਂ ਤਾਂ ਮੇਰੇ ਦਾ ਸਿਰ ਡਾਇਨਾਸੌਰ ਵਾਲਾ ਲੱਗਿਆ ਪਾ, ਦੇਖ ਲਓ ਜੀ। ਆਏ ਗਏ ਤਾਂ ਵੀ ਚਾਚੇ ਤੂੰ ਪਾ ਕੇ ਖੁੱਲੀ ਕਰ ਦੇ ਉਹਨੂੰ, ਉਹ ਸਿਰ 'ਚ ਇੱਥੇ ਗਾਂ ਦੇ ਸਿਰ 'ਚ ਫਸਾਏ, ਗਾਂ ਨੂੰ ਠੰਡ ਲੱਗੀ ਵੀ ਆ ਵਿਚਾਰੀ ਨੂੰ। ਗਾਂ ਨੇ ਜੀ ਨਾ, ਸਾਡੀ ਗਾਂ ਹੋ ਗਈ ਜੀ ਬਿਮਾਰ ਥੋੜ੍ਹੀ ਜਿਹੀ, ਵੀ ਜਿਹੜਾ ਆਪਾਂ ਨੇ ਲੋਹੜੀ ਵਾਲਾ ਫੰਕਸ਼ਨ ਕਰਿਆ ਤਾ ਉਹਦੇ ਵਿੱਚ ਨਾ ਉਹਨਾਂ ਮਦਾਨੀ ਜਿਹੇ ਵਾਲਾ ਪਾਣੀ ਪੀ ਗਈ, ਜਦ ਹਲਵਾਈ ਹੱਥ 'ਚ ਧੋ ਕੇ ਮਦਾਨੀ ਜਿਹੇ ਵਾਲਾ ਨਾ, ਜਿਹਦੇ 'ਚ ਜਲੇਬੀ ਵਾਲੀ ਮਦਾਨੀ ਰਲਾਈ ਵੀ ਤੀ, ਉਹ ਪਾਣੀ ਪੀ ਲਿਆ। ਮੈਂ ਲੱਗਿਆ ਵਾ ਸੀ ਫੋਨ ਪਰ, ਮੈਂ ਧਿਆਨ ਨਹੀਂ ਕਰਿਆ, ਉਹ ਪਾਣੀ ਪੀ ਕੇ ਹੋ ਗਈ ਬਿਮਾਰ, ਉਹਨੂੰ ਠੰਡ ਲੱਗ ਗਈ, ਰੱਬ ਜਾਣੇ ਕੀ ਹੋਇਆ। ਤੇ 2 ਦਿਨ ਹੋ ਗਏ ਉਹਨੂੰ ਡਾਕਟਰ ਇੰਜੈਕਸ਼ਨ ਲਾ ਕੇ ਜਾਂਦਾ। ਹੁਣ ਵਾਹਿਗੁਰੂ ਨੂੰ ਛੇਤੀ ਭਾਈ ਤੰਦਰੁਸਤੀ ਬਖਸ਼ੇ। ਐਂ ਤਾਂ ਮੈਂ ਅੱਜ ਖੁੱਲੀ ਛੱਡੀ ਤੀ ਵੀ ਬਾਹਰ ਘੁੰਮ ਫਿਰ ਲਵੇ, ਘੁੰਮੀ ਫਿਰੀ ਵੀ ਹੈ।
ਇੱਧਰ ਦੇਖੋ,
ਓਹੋ, ਆ ਕਿਆ ਬਣਾ ਲਿਆ ਤਾਂ?
ਖੁਸ਼ਬੂ ਕਾਹਦੀ ਆਉਂਦੀ ਆ?
ਇਹ ਤਾਂ ਪੁਦੀਨੇ ਦੀ ਚਟਣੀ ਹੈ, ਪੁਦੀਨਾ ਕਿੱਥੇ ਤੇ ਪੈਦਾ ਕਰ ਲਿਆ?
ਆਈਓ ਆ, ਮੈਂ ਘਰਾਂ ਤੋਂ ਲੈ ਕੇ ਆਈ ਸੀ।
ਹਾਂ, ਪਤਾ ਇਹ ਨਹੀਂ ਦੇਖਿਆ ਵੀ ਪੁਦੀਨਾ ਆਪਣੇ ਵੀ ਲੱਗਿਆ ਵਾ ਉੱਥੇ ਥੱਲੇ।
ਚਲੋ ਫੇਰ ਕੋਈ ਗੱਲ ਨਹੀਂ। ਹਾਂ, ਥੱਲੇ ਹੈਗਾ ਓਕੇ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਇਹ ਜੀ ਇਹ ਸਾਡਾ ਸ਼ੇਰ ਸਾਹਿਬ, ਤੁਸੀਂ ਦੇਖਿਆ ਵੀ ਵੀਡੀਓ ਦੇ ਵਿੱਚ, ਪਤਾ ਨਹੀਂ ਹੁਣ ਉਹ ਵੀਡੀਓ ਪਹਿਲਾਂ ਸੁੱਟਣੀ ਹੈ ਤੇ ਬਾਅਦ ਸੁੱਟਣੀ ਆ, ਵੀ ਇਹ 2 ਪਲੇਟਾਂ ਤਾਂ ਖਾਇਆ ਹੈ ਜੀ ਉੱਥੇ ਕਾਹਦੀ
ਮੈਂ ਰੱਖ ਲਊ।
ਸਪਰਿੰਗ ਰੋਲ।
ਸਪਰਿੰਗ ਰੋਲਾਂ ਦੀਆਂ।
ਬਸ ਕਰੋ,
ਆਣ ਵਾਰ ਨਹੀਂ ਕਹੀਦਾ।
ਜੈਸਮੀਨ ਨੇ ਉਹ ਚੱਲ ਕੋਈ ਕੁਛ ਨਹੀਂ ਕਹਿਣਾ, ਆ ਮੇਰਾ ਪਤਾ ਐਵੇਂ ਹੀ ਆ ਫਿਰ।
ਨਜ਼ਰ ਲਾਉਣੀ ਹੈ ਮੇਰੇ ਪੁੱਤ ਨੂੰ, ਖਾਂਦੇ ਪੀਂਦੇ ਘਰਾਂ ਦਾ ਆਇਆ ਬੇਟਿਆ।
ਚਲੋ ਵਿੱਚੇ ਛੱਡ ਦਿੰਦਾ ਮੈਂ ਗੱਲ, ਕਾਹਨੂੰ, ਸੌਰੀ ਜੀ ਸੌਰੀ। ਤੇ ਮੈਂ ਕਰਨਵੀਰ ਦਾ ਵੀ ਸੌਰੀ ਮੰਗ ਲੈਂਦਾ। ਹੁਣ ਤਿਆਰੀ ਅਸੀਂ ਖਿੱਚ ਲਈ ਜੀ ਜਾਣ ਦੀ, ਦੇਖਦੇ ਹਾਂ ਹਨੇਰਾ ਤਾਂ ਹੋ ਗਿਆ ਬਹੁਤ। ਆ ਰੀਤ ਜ਼ਿਆਦਾ ਹੀ ਖੁਸ਼ ਹੋਈ ਵੀ ਇੱਧਰ ਲੈ ਹੈ।
ਚਲੋ ਤੇ ਵੀਡੀਓ ਬਣਾਉਂਦੇ ਫਿਰਦੀ ਆ ਆਪਣੀ।
ਹਾਂ ਲੈ,
ਮਤਲਬ
ਅੱਜ ਜ਼ਿਆਦਾ ਨਹੀਂ ਮਸਤੀ ਹੋਈ ਥੋੜੀ ਜਿਹੀ ਹੈ।
ਗਿੱਧਾ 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 ਗਿੱਧਾ।
ਲੈ
ਚਲੋ।
ਅੱਜ ਇਹ ਤਾਂ ਮਸਤੀ ਵੀ ਮੈਨੂੰ ਕਿਸੇ ਕੰਮ ਲਈ ਨਹੀਂ ਰੋਕਿਆ, ਮੈਂ ਕਿਹਾ ਕਰੀ ਚੱਲ ਜੋ ਹੁੰਦਾ ਕਰੀ ਚੱਲ।
ਲੈ। ਪਾਪਾ ਤੇਰੇ ਕਿੱਥੇ ਆ?
ਪਾਪਾ ਰੋਪੜੇ ਆ
ਪਾਪਾ ਰੋਪੜ ਗਏ ਵੇ ਆ।
ਅੱਛਾ,
ਸ਼ਾਇਦ, ਉਹ ਆਪਾਂ ਫੋਨ ਕਰਾਂਗੇ ਉਹਨਾਂ ਨੂੰ।
ਵਿਜੇ ਨਾਲ ਜਾਣਾ ਹੋਇਆ।
ਹਾਂ ਹਾਂ ਹਾਂ, ਚਲੋ ਫਿਰ ਟਾਈਮ
ਚੱਲਦੇ ਆ ਜੀ ਹੁਣ, ਦੇਖਦੇ ਆ ਵੀ ਜੇ ਤਾਂ ਉੱਥੇ ਹਨੇਰੇ ਦੇ ਵਿੱਚ
ਵੀਡੀਓ ਬਣੀ ਬਣੀ ਤਾਂ ਸ਼ਾਇਦ ਨਹੀਂ ਬਣੇ, ਪਰ ਤੁਹਾਨੂੰ ਨਮਸਕਾਰ ਜ਼ਰੂਰ ਕਰਾ ਦਾਂਗੇ।
ਬਣੀ ਤਾਂ ਜ਼ਰੂਰ ਬਣਾਵਾਂਗੇ। ਹਾਂ, ਨਮਸਕਾਰ ਗੁਰੂ ਘਰ ਦੇ ਤਾਂ ਜ਼ਰੂਰ ਕਰਾਉਂਗੇ।
ਹਾਂ,
ਬਾਕੀ ਚਲੋ ਫਿਰ ਚੱਕੋ ਰੀਤ ਨੂੰ ਲੈਟ
ਚੱਕੋ ਰੀਤ ਨੂੰ ਕਿਹੜਾ ਚੱਕਦਾ ਬਈ?
ਰਸੋਈ
ਚੱਕਾ ਭਾਈ ਬੱਬਰ ਸ਼ੇਰ,
ਆ ਲੈ, ਸਾਰੀ ਮੇਰੇ ਕਿਹਨੇ ਨੂੰ ਇਸ਼ਾਰੇ ਕਰੀ ਜਾਂਦੇ, ਕਿਆ ਗੱਲ ਆ?
ਬੱਬਰ ਸ਼ੇਰ ਆ।
ਆ ਫੋਨ ਮੇਰੇ ਕੋਲ।
ਨਹੀਂ, ਰਸੋਈ ਚ ਸਮਾਨ ਚੱਕਣੇ ਵਾਲਾ ਚੱਕ।
ਕੁਝ ਨਹੀਂ ਹੈਗਾ, ਸਭ ਠੀਕ ਆ, ਓਕੇ ਆ।
ਨਵਾਂ ਕਵਰ ਲੈ ਲਿਆ ਮੈਂ। ਮੈਂ ਨਵਾਂ ਕਵਰ ਲਿਆ,
ਮੇਰੇ ਕੋਲ ਖੁੱਲੇ ਪੈਸੇ ਨਹੀਂ, ਪੈਸੇ ਲੈ ਲਓ, ਮੱਥਾ ਟੇਕਣ ਨਮਸਕਾਰ ਕਰ।
ਚਾਚਾ ਚੱਕਣਾ ਪੈਣਾ ਹੈਗੇ ਆ ਸਾਡੇ ਕੋਲ।
ਨਵਾਂ ਕਵਰ ਲਿਆਂਦਾ ਮੈਂ।
ਆਹ ਉਹਨੂੰ ਬੋਕਾ ਹੀ ਆਹੀ ਕਬਰ ਦੇ ਦੇ ਉਹਨੂੰ, ਕਹ ਇਹਨੂੰ ਕਹ ਆਹੀ ਫੋਨ ਆ ਤੇਰਾ, ਲੈ ਇਹਨੂੰ ਫੜਾ ਦੇ, ਖੁਸ਼ੇ ਕਰ ਲਈ ਦੋ ਘੜੀ
ਹਾਂ, ਦੇ ਦੇ।
ਪਾਪਾ ਫੋਨ ਆ, ਗੱਲ ਕਰ।
ਖੁਸ਼। ਅੱਲਾ ਕਰ ਲਾ ਗੱਲ, ਪਾਪਾ ਦਾ ਫੋਨ ਆ, ਕਰ ਲਾ ਹੈਲੋ। ਮੇਰੇ ਨਾਲ ਕਰਦੀ ਤੀ, ਬਾਈ ਨੇ ਗੱਲ ਕਰਾਈ ਤੀ, ਹੈਲੋ ਹੈਲੋ ਕਰੀ ਅਗਲਾ। ਹਜੇ ਤਾਂ ਕਹਿੰਦੀ ਮੈਂ ਨੰਬਰ ਡਾਇਲ ਕਰ ਲਵਾਂ ਮੈਂ।
ਚਲੋ ਫਿਰ ਚਲੋ।
ਐ ਚਲੋ ਬਾਏ ਕਰ ਦੋ ਸਾਰੇ।
ਟੌਮੀ ਦੀ ਰੋਟੀ ਚੱਕ ਲੈ ਕਰਨ ਪੁੱਤ, ਉਹਨੂੰ ਪ੍ਰਸਾਦਾ ਪਾ ਜਾਣਾ।
ਹਾਂ, ਚੱਕ ਲਓ।
ਤੇ ਵੀਡੀਓ।
ਉਹ ਕੈਮਰਾ ਗਿਰ ਗਿਆ ਭਾਈ ਕੁੜੀ ਦਾ, ਕੈਮਰਾ ਜ਼ਰੂਰੀ ਚਾਹੀਦਾ ਇਹਨੂੰ।
ਫੜ। ਚਲੋ,
ਮੈਂ ਪਾ ਦਿੰਦਾ ਪ੍ਰਸਾਦਾ ਤਾਂ ਮੈਂ ਪਾ ਦਿੰਦਾ।
ਹੌਲੀ ਲੈ ਜਾ, ਹੌਲੀ ਹੌਲੀ।
ਬਾਕੀ ਦਰਵਾਜ਼ੇ ਲਾ ਕੇ ਸਾਰੇ ਦੁੱਧ ਦਾ ਕੰਮ ਨਿਬੜ ਗਿਆ ਤੁਹਾਡਾ
ਸਭ ਓਕੇ ਆ, ਟੈਨਸ਼ਨ ਨਾ ਲੈ, ਆ ਜਾ।
ਹਾਂਜੀ, ਸਾਰੇ ਕੰਮ ਨਿਬੇੜਤੇ ਸੀ।
ਕਿਤੇ?
ਪਾਪਾ ਜੀ ਨੂੰ ਪ੍ਰਸਾਦਾ ਵੀ ਛਕਾਤਾ, ਪਾਪਾ ਜੀ ਰੈਸਟ ਕਰ ਰਹੇ ਆ।
ਅੱਛਾ, ਮਾਂ ਮੇਰੇ ਵਰਗਾ ਕਿਤੇ ਬਾਗੜ ਬਿੱਲਾ ਪਿੱਛੇ ਤੇ ਆ ਕੇ ਦੁੱਧ ਨਾ ਪੀ ਜਾਵੇ।
ਨਾ, ਮੈਂ ਫ੍ਰਿਜ 'ਚ ਰੱਖਤਾ ਤਾ ਜੀ।
ਫੇਰ ਠੀਕ ਹੈ, ਚਲੋ ਠੀਕ ਹੈ ਜੀ, ਦੇਖਦੇ ਹਾਂ ਅਗਲਾ ਪ੍ਰੋਗਰਾਮ ਕਿਆ ਬਣਦਾ। ਪਹੁੰਚ ਗਏ ਜੀ ਬਿੰਦਰਖ ਤੇ ਹੁਣ ਕਰਾਂਗੇ ਜੀ ਗੁਰੂ ਘਰ ਨਮਸਕਾਰ। ਤੇ ਤੁਸੀਂ ਵੀ ਨਾਲ ਦੀ ਨਾਲ ਨਮਸਕਾਰ ਕਰ ਲਓ ਜੀ, ਦਰਸ਼ਨ ਮੇਲੇ ਕਰਿਓ ਗੁਰੂ ਘਰ ਦੇ। ਮੇਰੀ ਫੈਮਿਲੀ ਜਾ ਰਹੀ ਹੈ ਜੀ ਉੱਧਰ ਸਾਹਮਣੇ, ਹਜੇ ਵੀ ਕਾਫੀ ਸੰਗਤ ਆਈ ਵੀ ਹੈ ਜੀ ਨਮਸਕਾਰ ਕਰਨ। ਚਲੋ ਚਲੋ ਚਲੋ, ਦੇਖ ਕੇ ਗੱਡੀਆਂ ਨੂੰ ਦੇਖ ਕੇ ਲਗਿਓ।
ਮੰਮੀ ਦਾ ਹੱਥ ਫੜ ਲਿਆ।
ਆਹ ਟਿੱਡੀ ਜੀ ਉਹ ਸਾਡੀ ਅੱਜ ਬਹੁਤ ਮਸਤੀ ਪਈ ਆ।
ਟੈਂਕੀ ਖੋਲ ਦੋ। ਆਜੀ ਆਜੀ, ਮੈਂ ਚਲਾਵਾਂ ਨੂੰ
ਨਾ ਪੁੱਤ ਨਾ, ਇਹ ਕੰਮ ਗਲਤ ਆ।
ਨਾ, ਕੁਝ ਨਹੀਂ ਹੈ, ਗੁਰਦੁਆਰੇ ਜਾਣਾ। ਆਈ ਬੇਸ਼ੱਕ ਦੀ ਖੋਲ ਜਾ।
ਹਾਂ।
ਚਲੋ ਠੀਕ ਆ।
ਆਪਣੀ ਚਰਨੀ ਦੀ ਲਾ ਲੈ ਮਾਲਕਾ, ਆਪਣੀ ਚਰਨੀ ਦੀ ਲਾ ਲੈ ਮਾਲਕਾ।
ਚਲੋ ਠੀਕ ਆ।
ਆਪਣੀ ਚਰਨੀ ਦੀ ਲਾ ਲੈ ਮਾਲਕਾ, ਆਪਣੀ ਚਰਨੀ ਦੀ ਲਾ ਲੈ ਮਾਲਕਾ।
ਸਾਰੇ
ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ
ਲਾ ਲੈ ਮਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ।
ਹੁਣ ਸ਼ੁਭ ਹੋ ਗਈ।
ਆਪਣੀ ਚਰਨੀ ਲਾ ਲੈ ਮਾਲਕਾ। ਆਪਣੀ ਚਰਨੀ ਜੀ ਲਾ ਲੈ ਮਾਲਕਾ, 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 ਆਪਣੀ ਚਰਨੀ ਜੀ ਲਾ ਲੈ ਮਾਲਕਾ। ਆਪਣੀ ਚਰਨੀ ਆਪਣੀ ਚਰਨੀ ਜੀ ਲਾ ਲੈ ਮਾਲਕਾ, ਆਪਣੀ ਚਰਨੀ ਜੀ ਲਾ ਲੈ ਮਾਲਕਾ, ਆਪਣੀ ਚਰਨੀ ਜੀ ਲਾ ਲੈ ਮਾਲਕਾ, ਆਪਣੀ ਚਰਨੀ ਜੀ ਲਾ ਲੈ ਮਾਲਕਾ। ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ। ਫਿਰਦਾ ਫਿਰਦਾ ਜੀ।
ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ।
ਬਿੰਦਰਾ ਖਾਮਾ ਜੀ ਤੇ ਆਪਣੀ ਮਾਂ ਕੋਲ ਨਾਮ ਆ, ਇਹ ਤਾਂ ਹੋ ਨਹੀਂ ਸਕਦਾ। ਪਹਿਲਾਂ ਤਾਂ ਮਿਲੋ ਮੇਰੀ ਮਾਂ ਨੂੰ ਜੀ, ਮਾਂ ਜੈਸੀ ਮਾਸੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਦੇਖੋ ਜੀ ਮਾਸੀ ਨੇ ਹਾਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਤਾ ਜੀ ਇਹਦੀਆਂ ਦੋਹੇ ਨੂੰਹਾਂ ਲੱਗੀਆਂ ਵੀ ਮਾਸੀ ਨੂੰ ਗਿਲਾ ਸ਼ਿਕਵਾ ਕਰਨ, ਕਹਿੰਦੀ ਆ ਵੀ ਮਾਸੀ ਤਾਂ ਸਾਨੂੰ ਫੋਨ ਕਰਕੇ ਇੱਕ ਵਾਰ ਵੀ ਨਹੀਂ ਕਿਹਾ ਹੈਗਾ ਵੀ ਬਿੰਦਰਾ ਖਾ ਜੀ। ਮੈਂ ਹੁਣ ਮੈਂ ਪੁੱਤਾਂ ਨੇ ਭਾਈ ਨਹੀਂ ਦੱਸਿਆ, ਉਹ ਗੱਲ ਵੱਖਰੀ ਹੈ, ਮਾਸੀ ਪੁੱਤਾਂ ਨੂੰ ਫੋਨ ਕਰਦੀ ਸੀ, ਬਹੂਆਂ ਕੋਲ ਤਾਂ ਫੋਨ ਹੀ ਨਹੀਂ ਹੈਗਾ।
ਹਾਂ ਹਾਂ ਹਾਂ।
ਹਾਂ, ਤੇ ਇੱਧਰ ਸਾਡੀ ਭੂਆ ਨੂੰ ਵੀ ਮਿਲ ਲਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭੂਆ ਢਿੱਲੀ ਢਿੱਲੀ ਜੀ ਬੋਲਦੀ, ਗੱਲ ਕਿਆ ਹੈ?
ਠੰਡ ਆ ਭੂਆ, ਜਾਮ ਹੋਈ ਵੀ ਆ।
ਨਾ ਉਹ ਵੀ ਪਾਲਾ ਲੱਗਦਾ ਭਾਈ।
ਭੂਆ ਜਾਮ ਹੋਈ ਵੀ ਆ।
ਸਿਆਣੇ ਸਰੀਰਾਂ ਨੂੰ ਠੰਡ ਲੱਗਣ ਲੱਗ ਗਈ।
ਹਾਂ।
ਠੰਡ ਹੈ ਵੀ ਬਹੁਤ ਆ।
ਹਾਂ ਭਾਈ, ਠੰਡ ਬਹੁਤ ਹੈ।
ਅੱਜ ਉਰੇ ਸੂਰਜ ਨਿਕਲਿਆ ਕਿ ਨਹੀਂ?
ਨਾ, ਅੱਜ ਨਿਕਲਿਆ।
ਨਿਕਲਿਆ ਤਾਂ।
ਨਿਕਲਿਆ ਤਾਂ ਥੋੜਾ ਜਿਹਾ ਨਾ,
ਨਿਕਲਿਆ 3 ਕੁ ਵਜੇ।
ਨਿੱਘ ਜਿਹਾ ਹੋ ਗਿਆ ਤਾਂ ਨਾ ਮੌਸਮ।
ਫਿਰ ਮੈਨੂੰ ਕੋਠੇ ਪਰ ਲੈ ਗਏ।
ਅੱਛਾ, ਤੂੰ ਗੁਰਦੁਆਰੇ 'ਚ ਨਹੀਂ ਗਈ?
ਜਾਈ ਗੁਰਦੁਆਰੇ ਚ।
ਅੱਛਾ, ਗੁਰਦੁਆਰੇ ਤੋਂ ਬਾਅਦ ਫਿਰ ਤੂੰ ਕੋਠੇ ਪਰ ਸੇਕੀ ਜੇ।
ਫਿਰ ਮੈਂ ਅੰਦਰ ਬਹਿ ਗਈ ਮੈਂ।
ਹਾਂ, ਅੱਛਾ,
ਫਿਰ ਮੈਨੂੰ ਕੰਮ ਬਾਹਰ ਲੱਗਿਆ। ਬਸ ਫਿਰ ਮੈਨੂੰ ਲੈ ਗਏ ਕੋਠੇ ਪਰ।
ਕੋਠੇ ਪਰ ਧੁੱਪ ਲਵਾਈ
ਹਾਂ, ਧੁੱਪ ਜਾ।
ਧੁੱਪ ਆ ਗਈ ਅੱਜ, ਧੁੱਪ।
ਆ ਜਾ, ਹੱਡਾਂ ਨੂੰ ਧੁੱਪ ਲਵਾਈ ਬਹੁਤ ਦਿਨਾਂ ਬਾਅਦ।
ਹਾਂ, ਫਿਰ ਠੀਕ ਹੋ ਗਿਆ।
ਹਾਂ, ਇੱਧਰ ਆ ਛੋਟੇ ਛੋਟੇ ਨਿਆਣਿਆਂ ਨੇ ਵੀ ਮਿਲ ਜੀ ਸਾਡੇ ਨਾਲ।
ਸਤਿ ਸ੍ਰੀ ਅਕਾਲ ਜੀ।
ਹਾਏ
ਹੋਰ ਕਿਆ ਹਾਲ ਹੈ ਜੀ? ਠੀਕ ਸਭ ਠੀਕ ਹੈ ਜੀ?
ਠੀਕ ਹੈ।
ਤੁਸੀਂ ਐਨ ਓਕੇ ਹੈ ਜੀ? ਤੇ ਇੱਕ ਇੱਧਰ ਵੀ ਮਿਲੋ ਜੀ, ਤੂੰ ਵੀ ਬੁਲਾ ਫਤਿਹ ਬਈ।
ਬਲੈਕ ਨੂੰ ਫੜ।
ਪਹਿਲਾਂ ਇੱਕ ਨੂੰ ਤੂੰ ਬੁਲਾ ਦੇ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹਾਂ, ਹੁਣ ਤੂੰ ਬੁਲਾ ਦੇ ਚੱਲ।
ਸਤਿ ਸ੍ਰੀ ਅਕਾਲ ਜੀ।
ਇਹ ਤਾਂ ਨਿਆਣੇ ਖੁਸ਼ ਹੋਏ ਵੇ, ਇੱਧਰ ਰੀਤ ਵੀ ਖੁਸ਼ ਹੋ ਗਈ ਜੀ ਇਹਨਾਂ ਨਾਲ ਖੇਲ ਖੇਲ ਕੇ। ਤੇ ਮਾਸੀ ਸਿਹਤਾਂ ਠੀਕ ਆ ਤੇਰੀਆਂ?
ਹਾਂ ਪੁੱਤ, ਬਸ ਠੀਕ ਆ।
ਜਿਹੜਾ ਟਾਈਮ ਲੰਘ ਜਾਵੇ। ਹਾਂ, ਚੱਲ ਵਧੀਆ, ਮਹਾਰਾਜ ਦਾ ਨੂੰ ਧਿਆਉਂਦੇ ਧਿਆਉਂਦੇ ਵਧੀਆ ਟਾਈਮ ਨਿਕਲਦਾ ਜਣੀ।
ਹਾਂ ਤੇ ਟਾਈਮ ਨਾਲ। ਹਾਂ। ਹੋਰ।
ਚੱਲ ਵਧੀਆ। ਹੁਣ
ਨਹੀਂ ਮਾਸੀ ਤਾਂ ਹੁਣ ਸਾਡੇ ਕੋਲ ਕਦ ਰਹਿਣਾ ਹੁਣ? ਠੰਡ ਲੰਘੇ ਤੇ ਮੈਂ ਤਾਂ ਪਤਾ ਹੀ ਤਾਂ ਮੇਰੇ ਡੈਡੀ ਵਾਲਾ ਡਾਲਰ, ਡੈਡੀ ਵਾਲਾ ਖਾਈ ਲਓ।
ਮੈਂ ਠੰਡ ਲੰਘ ਜਾਵਾਂ। ਹਾਂ
ਨਹੀਂ, ਤੇ ਗਰਮੀ ਲੱਗੀ ਤੇ ਹੋਊਗੀ।
ਮੈਂ ਗਰਮੀ ਬਹੁਤ ਆ ਸੰਦੀਪ, ਫੇਰ ਆਉਂਗੀ
ਹਾਂ, ਨਹੀਂ, ਹੁਣ ਠੰਡ ਬਹੁਤ ਆ।
ਨਾ। ਪਹਾੜ ਦੇ ਮੇਲੇ ਨੂੰ ਤਾਂ ਜਾਊਂਗੀ ਮਾਸੀ,
ਬਾਕੀ
ਹੈਂ?
ਪਹਾੜ ਦੇ ਮੇਲੇ ਨੂੰ ਤਾਂ ਤੁਹਾਡੇ ਨਾਲ ਹੀ ਜਾਊਂਗੀ।
ਹਾਂ, ਤੇ ਤੁਹਾਡੇ ਨਾਲ ਹੀ ਜਾਣਾ।
ਨਾ
ਠੀਕ ਆ ਫਿਰ ਤਾਂ, ਫਿਰ ਆਪਣੀ ਉੱਥੇ ਆੜੀ ਪੈ ਜਾਣੀ ਹੁਣ।
ਹਾਂ।
ਹਾਂ, ਅਜੇ ਤਾਂ ਆੜੀ ਪਈ ਉਹਦੀ।
ਨਾ ਪਈ ਹੋਈ ਆ ਹੁਣ, ਕਈ ਚਿਰ ਹੋ ਗਿਆ ਵਿਛੜੀ ਹੋਈ ਆ, 3 ਸਾਲ ਦੀ। ਮੈਂ ਕਹਿੰਦੀ ਆਊਗੀ ਰੀਤ ਮਾਸੀ, ਜਲਦੀ ਆਉਂਦੀ ਆ ਰਹਿ।
ਜੱਦੀ ਆਉਂਦੀ ਆ।
ਜੱਦੀ ਹੋਏ ਕਹੇਗੀ ਮੈਂ ਫੇਰ ਆਉਂਦੀ 2 ਕੁ ਦਿਨ ਤੱਕ, ਹਾਲੇ 2 ਦਿਨ ਨਹੀਂ ਹੋਏ।
ਮੈਂ ਕਹਿੰਦੀ ਆ ਨਾ ਤੀਆ ਕਦੋਂ ਦਿਨ ਆਉਂਦਾ ਬੇਬੇ ਮਾਸੀ ਆ 7 ਫਰਵਰੀ ਦੇ।
ਹਾਂ।
ਇਹਨਾਂ ਕੁ ਦਿਨਾਂ 'ਚ ਜਾਣਾ ਤਾਂ ਮਾਸੀ ਨੇ ਰਹਿਣ ਆਪਣੇ ਕੋਲ, ਹਨਾ ਜੀ?
ਹੂੰ।
ਇਹਨਾਂ ਕੁ ਦਿਨਾਂ 'ਚ ਹੀ ਆਈ ਤੀ ਮਾਸੀ ਰਹਿਣ।
ਉਹ ਚੱਲ ਮਾਸੀ ਦੀ ਇੱਥੇ ਦੇਖ ਦੋ ਨੂੰਹਾਂ ਹੈਂ, ਫਿਰ ਦੋ ਪੋਤਾ ਪੋਤੀ ਦੋਹਤਾ ਵੀ ਆ ਜਾਂਦਾ ਹੈ, ਸਭ ਕੁਝ ਦੇਖਣਾ ਪੈਂਦਾ।
ਅੰਦਰ ਬਾਬੇ ਦਾ ਮੈਨੂੰ। ਹਾਂ,
ਫਿਰ ਬਾਬਿਆਂ ਦੀ ਜਿਹੜੀ ਸੇਵਾ ਉਹ ਵੀ ਕਰਨੀ ਜ਼ਰੂਰੀ ਹੈ ਭਾਈ।
ਚੱਲ ਅਸੀਂ ਵੀ ਮਾਸੀ ਦੀਆਂ ਨੂੰਹਾਂ ਐ,
ਸੇਵਾ ਕਰਨੀ ਪੈਂਦੀ।
ਹਾਂ ਹਾਂ,
ਪੋਤਾ ਪੋਤੀ ਵੀ ਆ, ਮੁੰਡੇ ਵੀ ਆ, ਆ ਸਕਦੀ ਮਾਸੀ?
ਆ ਸਕਦੀ ਆ, ਟਾਈਮ ਜ਼ਰੂਰ ਕਿ ਕੱਢਣਾ ਪੈਂਦਾ ਟਾਈਮ।
ਚੱਲ।
ਜੀਜਾ ਵੀ ਆ।
ਆ ਗਈ ਆਉਂਦੀ ਮਾਸੀ ਫਿਰ।
ਚੱਲ ਕੋਈ ਆ ਲਓ ਚਾਹ ਫੜੋ ਬਈ,
ਨਾ ਨਾ, ਐਂ ਸਮਝੀ ਮੈਂ।
ਕਿਆ ਕਰੀ ਜਾਂਦੀ ਆਂਦੀ ਦੀਦੀ?
ਛੱਡ ਦੋ ਛੱਡ ਦੋ।
ਉਹ ਤਾਂ ਬਹੁਤ
ਲਓ ਬਈ।
ਚਾਹ ਤਾਂ ਪੀਣ ਦੀ ਹੈ ਨਹੀਂ ਤੀ ਜਗ੍ਹਾ।
ਅੱਛਾ
ਰਾਤ ਨੂੰ ਤੁਸੀਂ ਸਾਨੂੰ ਚਾਹ ਪਿਲਾ ਕੇ ਜਗਰਾਤਾ ਕਰੋਗੇ?
ਬਣਾਉਣੀ ਪੈਣੀ। ਜਗ੍ਹਾ ਤਾਂ ਬਣਾਉਣੀ ਪੈਣੀ ਹੈ।
ਨਹੀਂ ਨਹੀਂ, ਚਾਹ ਪਿਲਾ ਕੇ ਸਾਨੂੰ ਰਾਤ ਨੂੰ ਤੁਸੀਂ ਜਗਰਾਤਾ ਕਰੋ ਨਾ।
ਆ ਜਾ ਤੁਸੀਂ ਉਰੇ ਤੇ 30 ਕਿਲੋਮੀਟਰ ਸਫ਼ਰ ਕੱਢਣਾ, ਦੇਖ ਕੇ ਓਏ ਕੁੱਤਾ ਨਾ ਫੜ ਲਵੇ ਕਿਸੇ ਨੂੰ।
ਕੁੱਤਾ ਭੌਂਕਣ ਲੱਗ।
ਨਾ ਪੁੱਤ, ਇਹਨੇ ਨਹੀਂ ਖਾਣਾ।
Thank you ਮਾਸੀ।
ਤੁਸੀਂ ਖਾ ਲਓ, ਤੁਸੀਂ ਖਾ ਲਓ।
ਥੋੜੇ ਦੰਦ ਹੈਗੇ।
ਹੈਗੇ ਆ, ਉਹ ਚਾਚੀ ਕੋਲ ਜਾਇਆ।
ਆਹ
ਚਾਚੀ ਖੜੀ ਤੀ ਚੱਕਣ ਨੂੰ।
ਤੀਜੀ ਲਵਾਂ, ਤੀਜੀ ਲਵਾਂ।
ਚਾਚੀ ਆ ਚਾਚੀ ਕੋਲ ਤਾਂ ਸਾਰੇ ਲੈਣ ਜਾਂਦੇ, ਤੂੰ ਕਾਹਦੇ ਪਿੱਛੇ ਆ ਗਈ?
ਹਲੋ ਫੜੋ ਫੜੋ ਚਾਹ ਪੀਓ ਬਾਈ।
ਮਾਸੀ ਲਓ, ਲਓ ਮਾਸੀ।
ਵਿੱਕੀ ਦਾ ਕੀ ਅੱਜ ਦੇ ਘਰ ਲੜਾਈ ਪਈ ਸੀ।
ਉਹ ਮੈਂ ਵੀ ਲੈ ਲੈਣੀ ਆ। ਐ ਲੈ, ਠੰਡ ਲੱਗਦੀ ਆ, ਤੰਬਾ ਦੂਰ ਹੋ ਜੂ।
ਥੋੜੇ ਜਿਹੇ ਲੈ ਲੈ ਭੂਆ।
ਉਹ ਚੱਲ ਹੁਣ ਪ੍ਰਸਾਦਾ ਛਕ ਕੇ ਹਟੇ, ਤੁਸੀਂ ਪੀਓ, ਤੁਹਾਡੇ ਵਾਸਤੇ ਬਣ ਕੇ ਆਈ ਹੈ ਚਾਹ ਤੁਸੀਂ।
ਤੁਹਾਡੇ ਵਾਸਤੇ ਵੀ ਆਈ ਹੈ ਜੀ ਦੋ ਗਲਾਸ ਆ।
ਕੋਈ
ਮੈਂ ਵੀ ਚੱਲ ਦੇ ਕੇ ਲੈਂਦਾ ਜੀ।
ਲੈ ਲਾ, ਲੈ ਲਾ।
ਕਰਨ ਕਿੱਥੇ?
ਕਰਨ ਬਾਹਰੇ ਖੇਲਦਾ ਮਾਸੀ, ਨਿਆਣਿਆਂ ਨਾਲ ਖੇਲਣ ਲੱਗਿਆ ਵਾ ਉਹ।
ਮੈਂ ਤਾਂ ਰੋਟੀ ਸਵੇਰੋਂ ਵੀ ਨੀ ਖਾਧੀ ਹੈਗੀ।
ਅੱਛਾ।
ਉਹ ਤਾਂ ਲੰਗਰ ਪੂਰੀਆਂ ਦਾ ਮੈਂ ਕਿਹਾ ਦੋ ਖਾ ਕੇ ਨਾ ਬਸ ਮੁੜ ਕੇ ਨਾ ਰੋਟੀ।
ਫੇਰ ਨਹੀਂ
ਉਹ ਇੱਕ ਕਹਿੰਦਾ ਚਾਹ ਗਈ, ਮੈਂ ਤਾਂ ਖੀਰ ਖਾਣ ਗੁਰਦੁਆਰੇ ਵਿੱਚ ਵੀ ਖੀਰ ਖਾਵਾਂ ਸੱਚੀ ਸੱਚੀ, ਉੱਥੇ ਦੇ ਮੁੰਡੇ ਹੀ ਫਿਰ।
ਇਹ ਸੱਜ ਗਏ।
ਭੂਆ ਜੀ ਤਾਂ ਸਾਡੇ ਹੀ ਸੇਵਾ ਕਰਨ ਜਾਂਦੇ ਅੱਗੇ ਵੀ ਆ।
ਹਾਂ, ਨਾ ਮੈਂ ਸਵੇਰੇ ਅੱਜ।
ਉਹ ਮੈਂ ਹੁਣ ਯਾਦ ਕਰਦਾ ਤਾ ਗੁਰਦੁਆਰੇ 'ਚ ਵੀ ਪਿਛਲੀ ਵਾਰ ਭੂਆ ਉੱਥੇ ਪ੍ਰਸਾਦੇ ਲੱਗੀ ਵੀ ਤੀ ਪਕਾਉਣ ਚੌਰ ਪਰ, ਐਤਕੀ ਵੀ ਹੈਗੀ ਤੀ, ਪਰ ਅਸੀਂ ਲੇਟ ਹੋ ਗਏ, ਤੁਸੀਂ ਤਾਂ ਸੇਵਾ ਕਰਿਆ ਏ।
ਹਾਂ, ਅੱਜ ਵੀ ਜਾਏ ਜੀ,
ਹਾਂ, ਅਸੀਂ ਲੇਟ ਹੋ ਗਏ।
ਅੱਜ ਵੀ ਜਾਏ।
ਉੱਥੇ ਹੁਣ ਮੁੰਡੇ ਹੀ ਲੱਗੇ ਪਏ ਤੇ ਦੋ ਤਿੰਨ ਪ੍ਰਸਾਦੇ ਪਕਾਉਣ, ਮਹਾਂ ਵੀ ਹੁਣ।
ਮੁੰਡੇ ਹੋਰ ਹੋਣੇ ਆ ਕੋਈ, ਹੁਣ ਤਾਂ ਅਸੀਂ ਉੱਤੇ ਤੇ
ਹਾਂ ਹਾਂ, ਚਲੋ ਜਿਹਦੀ ਕਿਸਮਤ 'ਚ ਸੇਵਾ ਉਹੀ ਕਰ ਸਕਦਾ।
ਉਹਨਾਂ ਬੰਦ ਕਰਤੇ ਫਿਰ।
ਹਾਂ
ਠੀਕ ਠੀਕ।
ਮੈਂ ਕਿਹਾ ਉਹ ਤਾਂ ਸੱਜਣ ਮੁੱਗਾ ਨਹੀਂ ਛੱਡੇ ਮੈਨੂੰ।
ਹੂੰ।
ਰਹੋਗੇ ਹੁਣ?
ਨਾ ਉਹਨਾਂ ਕਿੱਥੇ ਕੱਲ ਕੱਲ ਨੂੰ ਚਲੇ ਜਾਣਾ ਮੈਂ।
ਨਾ ਜਾਣਾ ਨਹੀਂ।
ਰਹੋ ਨਹੀਂ।
ਆਏ ਕੋਈ
ਨਾ ਨਾ, ਕੱਲ
ਹਾਂ, ਤੁਸੀਂ ਰਹਿਣਾ ਨਹੀਂ, ਆਪ ਰਹਿਣਾ ਨਹੀਂ ਉਰੇ, ਤੁਹਾਨੂੰ ਕਹੀ ਜਾਂਦੇ ਰਹਿ ਜੇ ਉਰੇ।
ਅਖੰਡ ਪਾਠ ਕਰਾਉਣਾ ਸਾਡੇ ਗੁਰਦੁਆਰੇ।
ਹਾਂ ਨਾ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਸਾਡੇ ਕੋਲ ਵੀ ਗੇੜਾ ਮਾਰੇ ਆਇਓ।
ਹਾਂ
ਇਹ ਮੈਂ ਆਉਂਦਾ ਨਹੀਂ ਹੈਗਾ,
ਕਦ ਆਉਂਗੇ?
ਇਹ ਕਿਤਨੇ ਆਵਾਂਗੇ।
ਅੱਜ ਚੱਲੀਏ ਭੂਆ ਗੱਡੀ 'ਚ।
ਮੈਂ ਜੱਸਣ ਨੂੰ ਕਹਿੰਦੀ ਸੀ, ਮੈਂ ਕਿਹਾ ਜਿਹੜੇ ਕੰਮੇ ਗਈ ਆ ਹੁਣ ਉਹ ਤਾਂ ਕਰਨੇ ਵਾਲੇ ਆਪੇ ਕਰ ਲਿਓ।
ਹਾਂ,
ਮੈਂ ਨਹੀਂ, ਅੱਜ ਅੱਜ ਇਹਨਾਂ ਦੀ ਕਹਿੰਦੇ ਲੱਗ ਜਾਣਾ ਦੱਸ।
ਨਾ ਠੀਕ ਹੈ ਗੱਲ।
ਹਨਾ ਦੀ ਲੇਟ
ਰਾਤ ਨੂੰ ਲੋੜ ਕੋਲ ਤੇ ਜਾ ਕੇ।
ਚੱਲ ਕੋਈ ਨਾ, ਲੰਘ ਵਧੀਆ ਰੌਣਕ ਆ ਭੂਆ।
ਉਹ ਤੁਸੀਂ ਫੋਨ ਨਹੀਂ ਨਾ ਕਰਿਆ ਸਾਨੂੰ, ਟਾਈਮ ਨਾਲ ਯਾਦ ਨਹੀਂ ਕਰਾਇਆ।
ਨਹੀਂ।
ਇੱਧਰ ਬੁਲਾ ਦੀ ਪੁੱਤ, ਸਤਿ ਸ੍ਰੀ ਅਕਾਲ ਤੂੰ ਵੀ।
ਸਤਿ ਸ਼੍ਰੀ ਅਕਾਲ ਜੀ।
ਹਾਂ ਇਹਦਾ
ਵੈਸੇ ਕੱਲ ਵੀ।
ਕੱਲ ਡੀਕਦੇ ਤੇ ਬਸ ਮਾਸੀ ਕੰਮ ਬਸ ਉਲਝੇ ਪਏ ਆ ਕੁਛ ਨਾ।
ਲੋਹੜੀ ਦੀ ਨਾ ਆਉਣਾ ਨੇ।
ਲੋਹੜੀ ਮਨਾਈ, ਉਹਦੇ ਬਾਅਦ ਅਗਲੇ ਦਿਨ ਸਾਫ ਸਫਾਈ ਸਾਰਾ ਕੁਝ ਕਰਨ ਵਾਲਾ ਕੰਮ ਪਿਆ ਤਾ।
ਹਾਂ ਹਾਂ ਹਾਂ।
ਅੱਜ ਵੀ ਸਾਰੀ ਦਿਹਾੜੀ ਰੋਪੜੇ ਲੰਘ ਗਈ, ਤਾਂ ਹੁਣ ਨੱਠ ਭੱਜ ਕਰਕੇ ਇੱਥੇ ਨੂੰ ਆਏ ਵੀ ਚਲੋ ਮੱਥਾ ਟੇਕ ਕੇ ਆਉਣਾ ਤਾਂ ਜ਼ਰੂਰੀ ਹੈ।
ਲਾਡੋ ਦੀ ਕਿਰਪਾਨ ਜੀ ਤੀ
ਕਿਰਪਾਨ ਜੀ ਇੱਥੇ ਹੀ ਹੋਣੀ ਹੈ।
ਆ ਮੈਂ ਨਾ ਕਰਨ ਕੋਲ ਕਰ ਫੜਾ ਦੇ ਪੁੱਤ।
ਚਲੋ ਠੀਕ ਹੈ ਜੀ, ਦੇਖਦੇ ਹਾਂ ਅਗਲਾ ਪ੍ਰੋਗਰਾਮ ਕਿਆ ਬਣਦਾ ਹੁਣ।
ਸਤਿ ਸ੍ਰੀ ਅਕਾਲ ਜੀ।
ਭਾਬੀ ਨਾਲ ਸੰਦੀਪ ਨੂੰ ਕਹਿੰਦੀ ਮਾੜੀ ਹੋ ਗਈ।
ਸੱਚੀ ਗੱਲ ਹੈ, ਨਹੀਂ ਮਾੜੀ ਹੋ ਗਈ, ਮੈਂ ਮੂੰਹ ਤੇ ਰਾਤ ਹੀ ਬਿੱਟੂ ਨੇ।
ਮੈਂ ਵੀ ਕਹਾਂ ਮੈਂ ਕਿੱਧਰੋਂ ਮਾੜੀ ਲੱਗਦੀ ਆ। ਮੂੰਹ ਜਿਆਦਾ ਜ਼ਿਆਦਾ ਛੋਟਾ ਜਿਹਾ ਪੈ ਗਿਆ। ਹੁਣ ਮੈਂ 5-6 ਦਿਨ ਤੇ ਬਿਮਾਰ ਦੀ ਚੱਲਦੀ ਮੇਰੀ ਸਰੀਰ ਡਾਊਨ ਜਿਹਾ ਚੱਲਦਾ।
ਉਹ ਠੰਡ ਜੀ ਲੱਗੀ ਹੋਈ ਆ।
ਅੱਛਾ, ਫੇਰ ਠੰਡ ਤੋਂ ਤਾਰ ਤਾ।
ਠੰਡ ਹੋਣਾ ਚਾਹ ਪੀ ਕੇ ਉਤਰਦੀ ਉਹ ਠੰਡ, ਹੋਰ ਕਿਆ ਹੁੰਦੀ ਹਾਲ
ਹੋਰ ਮੈਂ ਫੀਮ ਖਾਵਾਂ?
ਲੈ ਦਵਾਈ
ਗੱਲਾਂ ਦੇਖ ਲੈ ਕਿਹੜੀਆਂ ਕਰਦੀ ਆ ਭਾਬੀ, ਦੇਖ ਲਾ।
ਦਵਾਈ ਦਵਾਉਂਦਾ ਭਾਈ,
ਨਾ। ਦਵਾਈ ਵਾਲੀ ਉਹ ਠੰਡ ਨਹੀਂ ਹੈਗੀ, ਉਹ ਮਤਲਬ ਉਦਾਂ ਹੀ ਠੰਡ ਬਹੁਤ ਆ, ਮੌਸਮ ਠੰਡਾ ਚੱਲਦਾ।
ਜ਼ਿਆਦਾ ਠੰਡ ਹੋ ਗਈ।
ਦੇਖ ਲਾ ਭਾਬੀ ਨੂੰ ਲੱਗਦੀ ਠੰਡ ਦੇ ਤਾਂ ਮੇਰੀ ਆਏ ਭਾਬੀ ਦੇ ਪੁੱਛ ਲੈ ਕਿਆ ਖਾਂਦੀ, ਦੇਖ ਨਾ ਕੋਟੀ ਨਾ ਸਵੈਟਰ ਕੁਛ ਨਹੀਂ, ਚੁੰਨੀ ਜਿਹੀ ਲਈ ਫਿਰ।
ਠੰਡ ਵੀ ਆ ਪੁੱਤ, ਰੀਤ ਵੀ ਦੁੱਧ ਚੁੰਗਦੀ ਆ। ਬਈ ਇਹ ਤਾਂ ਨਾ ਚੋਟੀ ਦਾ ਹੀ ਸਮਾਨ ਖਾਂਦੇ ਹੋਣੇ ਆ।
ਨਾ ਭਾਈ, ਸੱਚੀ ਕਹਾਂ, ਸਾਨੂੰ ਕਿਸੇ ਤੇ ਠੰਡ ਨਹੀਂ ਲੱਗੀ ਵੀ।
ਹਾਂ ਹਾਂ,
ਅਸੀਂ ਇੰਨੀ ਠੰਡ ਮੰਨਦੇ ਨਹੀਂ, ਤੁਸੀਂ ਮੰਨਦੇ ਆ ਠੰਡ।
ਮੰਨਦੇ ਨਹੀਂ, ਸਾਡੇ ਠੰਡ ਹੈ ਉੱਥੇ ਨਹਿਰ ਕਰ।
ਸਾਡੇ
ਨਹੀਂ, ਤੁਹਾਡੇ ਨਹਿਰ ਹੈ ਨਾ ਵੀ, ਸਾਡੇ ਇੱਧਰ ਨਹੀਂ।
ਨਹਿਰਾਂ ਇੱਕ ਭਾਬੀ ਸਾਡੇ ਉੱਪਰ ਰਹਿਣ ਕਰਕੇ ਨਾ ਹਵਾ ਸਿੱਧੀ ਵੱਜ, ਹਾਂ ਹਵਾ ਸਿੱਧੀ ਪੈਂਦੀ ਹੈ।
ਪਰ ਹਵਾ ਜ਼ਿਆਦਾ ਪੈਂਦੀ ਹੈ, ਕਿਉਂਕਿ ਝਟਕਾ ਦੇਖ ਕੇ ਵੀ ਨਿਆਣੇ ਵੀ ਜਦੀ
ਨਿਆਣੇ ਜਦੋਂ ਬਿਮਾਰ ਹੋਏ।
ਵਿੱਕੀ ਹੋ ਗਿਆ ਟੈਨਸ਼ਨ ਚ, ਚੱਲ ਭਾਬੀ ਦਵਾਈ ਦਵਾ ਚੱਲੀ।
ਹਾਂ ਪਿਛਲੀ ਵਾਰ ਸਰਦੀਆਂ 'ਚ ਗਏ ਤੇ ਜੀ ਫਤਿਹਗੜ੍ਹ ਸਾਹਿਬ ਜਾ ਕੇ ਤੇ ਨਾ ਆਪਾਂ, ਜਦ ਨਿਆਣਿਆਂ ਨੂੰ ਠੰਡ ਲੱਗ ਗਈ ਉੱਥੇ ਜਾ ਕੇ।
ਹਾਂ, ਫਤਿਹਗੜ੍ਹ ਸਾਹਿਬ ਜਾ
ਇਸ ਵਾਰ ਵੀ ਜਾਏ ਤੇ ਸੀ ਫਤਿਹਗੜ੍ਹ ਸਾਹਿਬ ਗਏ ਤੇ ਫੇਰ ਇਹ ਬਿਮਾਰ ਹੋ ਗਿਆ ਫੇਰ।
ਚੱਲ ਵਧੀਆ ਵਧੀਆ, ਉੱਥੇ ਤਾਂ ਠੰਡ ਬਹੁਤ ਹੈ ਭਾਬੀ, ਹੁਣ ਵੀ ਠੰਡ ਬਹੁਤ।
ਮੋਟਰਸਾਈਕਲ ਤੇ ਗਏ ਤੇ ਠੰਡ ਲੱਗਣੀ ਹੁੰਦੀ ਇਹਨੂੰ।
ਹੂੰ ਹੂੰ ਭਾਬੀ ਤੇਰੀ ਕਿਆ ਸੇਵਾ ਕਰਾਂ?
ਠੰਡ ਬਿਮਾਰ ਹੋ ਗਿਆ ਜੀ। ਬਸ
ਹੈਂ,
ਤੂੰ ਭਾਈ ਇੱਧਰ ਸੇਵਾ ਕਰੀ ਜਾ।
ਇੱਧਰ ਤਾਂ ਸੇਵਾ ਚੱਲਦੀ ਹੋ ਰਹਿੰਦੀ ਹੈ, ਭਾਬੀ ਆਪਣੇ ਤੋਂ, ਘਰ ਵਾਲੀ ਆਪਣੇ ਤੋਂ।
ਭਾਬੀ ਮਾਂ ਸਮਾਨ ਹੀ ਬਈ।
ਉਹ ਹੈਗੀ, ਪਰ ਮੈਂ ਤੈਨੂੰ ਕੁਛ ਕਹਿਣਾ, ਹੱਦ ਹੋ ਗਈ।
ਆਹ ਨਾ ਲੈ ਆ ਗੱਲ ਤੋਂ ਲੱਗਦੀ ਆ। ਨਾ ਦੇੜ ਨਾ ਦੇੜ, ਟਿਕ ਜਾ ਟਿਕ ਜਾ, ਮਰੀ ਵੀ ਮੈਂ ਕਰਾਈ ਜਾਂਦਾ।
ਮੈਂ ਕਾਹਦੀ ਦੱਸ ਮੈਨੂੰ।
ਉਹ ਕੋਈ ਨਹੀਂ, ਹਾਂ ਹਾਸੀ ਮਜ਼ਾਕ ਚੱਲੀ ਜਾਂਦਾ ਹੈ, ਕੋਈ ਨਹੀਂ, ਇਹ ਰਿਸ਼ਤਾ ਹੀ ਇਹੋ ਜਿਹਾ ਹੈ।
ਭਾਬੀ ਦੀ ਉਹਦੀ ਮਜ਼ਾਕ ਚੱਲੀ ਜਾਂਦਾ, ਚੱਲੀ ਜਾਂਦਾ। ਹਾਂ, ਚੱਲ
ਹਾਂ ਇੱਧਰ ਨਿਆਣੇ ਆਪਣਾ ਲੱਗੇ ਪਏ ਜੀ ਖੇਲਣਾ ਚ ਮਸਤ ਹੋਏ ਪਿਆ।
ਰੀਤ ਪਕੌੜੀਆਂ ਖਾਣ ਦੇ ਵਾਸਤੇ
ਵੀਰ ਕਿੱਧਰ ਹੈ ਮੇਰਾ? ਵੀਰ ਕਿੱਧਰ ਨੂੰ ਲੰਘ ਗਿਆ?
ਉਹ ਮਾੜੀ ਜਿਹੀ ਗੁਰਦੁਆਰੇ ਅਨਾਉਂਸਮੈਂਟ ਹੋਈ ਆ,
ਚੱਕ ਲੈ ਪੁੱਤ।
ਅੱਛਾ ਅੱਛਾ, ਉੱਥੇ ਕੋਈ ਠੀਕ ਹੈ ਠੀਕ ਹੈ ਠੀਕ
ਉੱਥੇ ਬੁਲਾਏ ਹੋਣੇ।
ਚਲੋ।
ਹੈ। ਚਲੋ ਹੁਣ ਮੈਂ ਵੀਡੀਓ ਕਰ ਦਿੰਦਾ ਇੱਥੇ ਹੀ ਬੰਦ ਜੀ। ਅਸੀਂ ਆਪਣੇ ਹੋਰ ਪਰਸਨਲ।
ਭਾਈ ਇੰਨਾ ਧੰਨ ਭਾਗ ਵੀ ਸਾਡੇ ਨਾ ਇਹਨਾਂ ਨੇ ਮਸਾ ਦਰਸ਼ਨ ਪਾਏ ਘਰਾਂ।
ਹਾਏ ਹਾਏ,
ਅੱਛਾ, ਤੁਸੀਂ ਤਾਂ ਸਾਡੇ ਦਰਸ਼ਨ ਪਾਪਾ ਕੇ ਸਾਡਾ ਘਰ ਬੰਦ ਕਰਿਓ ਪਿਆ। ਹਾਏ ਮੈਂ ਮਰ ਜਾ, ਫੁੱਲਾਂ ਦੀ ਵਰਖਾ ਹੋਈ ਪਈ ਸਾਡੇ ਘਰ ਚ ਤਾਂ।
ਸਾਡੇ ਘਰ ਅੱਜ ਫੁੱਲਾਂ ਦੀ ਵਰਖਾ ਹੋਈ ਪੂਰੀ।
ਆਉਂਦੀਆਂ ਹੈ ਨੀ, ਮੂੰਹ ਦਿਖਾਉਂਦੀਆਂ, ਫੋਨ ਕਰਦੀਆਂ ਨੀ, ਗੱਲਾਂ ਦੇਖ ਲਓ।
ਭਾਈ ਫੋਨ ਮੇਰੇ ਕੋਲ ਪੂਰਾ ਲਾ ਲਓ 4-5 ਦਿਨ ਹੋ ਗਏ ਮੇਰੇ ਕੋਲ ਨਹੀਂ ਆਇਆ, ਕਿਉਂਕਿ ਮੇਰਾ ਮੈਂ ਝੂਠ ਨਹੀਂ ਬੋਲਦਾ।
ਹਾਂ,
ਅੱਛਾ, 4-5 ਦਿਨ ਮੰਨ, ਕੋਈ ਨਾ ਟੈਨਸ਼ਨ ਨਾ ਲੈ। 4-5 ਦਿਨ ਤਾਂ ਅਸੀਂ ਬੀਬੀ ਜੀ ਤੇ ਲੋਹੜੀ ਕਰਕੇ, ਉਹ ਤੋਂ ਪਹਿਲਾਂ ਤਾਂ ਫੋਨ ਤੁਹਾਡੇ ਕੋਲੇ ਤਾਂ ਗੱਲਾਂ ਦੇ।
ਕੋਲ ਤੁਹਾਡੇ ਕੋਲ ਤਾਂ ਫੇਰ
ਉਹ ਕਬੀਲਦਾਰੀ ਦੇ ਝੰਜਟ ਕਿਹਨੂੰ ਕਹਿੰਦੇ?
ਤੁਹਾਨੂੰ ਪਤਾ, ਇਹਨੂੰ ਗੱਲ ਤਾਂ ਪਤਾ ਹੈ।
ਹਾਂ, ਕਬੀਲਦਾਰੀ ਦੇ ਝੰਜਟ ਕਿਹਨੂੰ ਕਹਿੰਦੇ? ਕਦੇ ਕੋਈ ਨਿਆਣਾ ਬਿਮਾਰ ਹੋਵੇ, ਕਦੇ ਕੋਈ ਸਿਆਣਾ ਹੋ ਗਿਆ, ਬਸ ਚੱਲੀ ਜਾਂਦਾ। ਚਲੋ ਠੀਕ ਆ ਜੀ, ਹੁਣ ਦੇਖਦੇ ਆ ਵੀਡੀਓ ਇੱਥੇ ਕਰ ਦੇਣੀ ਬੰਦ ਆਪਾਂ ਨੇ। ਮਹਾਰਾਜ ਸਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਚ ਰੱਖੇ ਜੀ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀਆਂ ਬਖਸ਼ੇ। ਓਕੇ ਜੀ, ਬਾਏ ਬਾਏ। ਚਲੋ ਜੀ, ਸਾਡੀ ਸਿਸਟਰ ਨੂੰ, ਛੋਟੀ ਜੀ ਨੂੰ ਬੁਲਾਓ ਜੀ। ਸਤਿ ਸ੍ਰੀ ਅਕਾਲ।
ਹਾਂ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਆਵਾਜ਼ ਨਹੀਂ ਨਿਕਲੀ। ਹਾਂ,
ਠੰਡ ਹੈ ਵੀ ਧੁੰਗਣੀ ਵੀ ਆ।
ਮੈਂ ਵੀ ਤਾਂ ਛੋਟੀ ਜੀ ਤਾਂ ਹੀ ਗਿਆ।
ਰਹਿਣ ਦੇ ਪਰ ਦੀਦੀ, ਇੱਧਰ ਤਾਂ ਕਹਿੰਦੇ ਕਿ ਅਸੀਂ ਕੋਟੀਆਂ ਵੀ ਨਹੀਂ, ਸਾਡੇ ਤਾਂ ਠੰਡੇ ਲੱਗ ਗਈ।
ਹਾਂ, ਇਹ ਮੇਰੀ ਕਟਾਈ ਦੀ ਆ।
ਅਸੀਂ ਤਾਂ ਫੀਮ ਖਾਂਦੇ ਆ, ਫੀਮ।
ਕਿਆ ਖਾਤਾ ਮੈਂ ਇਹਨਾਂ ਨੂੰ
ਉਹ ਫੀਮ ਫੂਮ ਦਾ ਹਜੇ ਪੁੱਠੇ ਸਿੱਧਾ ਸਮਾਨ ਨਹੀਂ ਖਾਈਦਾ ਹੁੰਦਾ। ਉਹੀ ਇੱਥੇ ਬਲੈਕੀਆ ਬਲੈਕੀਆ ਲੱਜਣਾ ਕਹਿਣ ਸਾਰਿਆਂ ਨੇ ਤੁਹਾਨੂੰ।
ਨਾ ਕੁਝ ਨਹੀਂ ਖਾਂਦੇ।
ਵਿੱਕੀ ਨੇ ਰਾਤੇ ਨੂੰ ਪੁਲਿਸ ਨੇ ਘੇਰ ਲੈਣਾ ਵੀ ਫੜਾ ਜਾ ਜਿਹੜਾ ਕੁਛ ਹੈਗਾ।
ਕਹਿੰਦੀ ਮੇਰਾ ਕਾਟਾ ਗਿਰਦੀ ਹੈ, ਜਾਣੀ ਕਿ ਤੂੰ ਵੀ ਖਾਂਦੀ ਆ।
ਮੇਰੀ ਕਟਾਈ ਨਹੀਂ ਸੀ, ਮਤਲਬ ਕਿ ਕੋਟੀ ਵਾਲੀ ਗੱਲ ਕਰਦੀ ਆ।
ਮੈਨੂੰ ਲੱਗਦਾ ਇਹਨੂੰ ਵੀ ਕੋਟੀ ਲੈ ਕੇ ਦੇਣੀ ਪੈਣੀ ਆ ਮੱਛਣੀ ਨੂੰ।
ਨਾ ਕੋਟੀ ਲਈ ਵੀ ਹੈ, ਕੋਟੀ ਦੇ ਘਬਰਾਹਟ ਹੋਣ ਲੱਗ ਜਾਂਦੀ।
ਕੋਟੀ ਨਹੀਂ, ਇਹ ਤਾਂ ਪੈਰਾਂ 'ਚ ਵੀ ਨਹੀਂ ਪੈ ਕੇ ਜਾਂਦੀ ਗੁਰਦੁਆਰੇ ਨੂੰ ਕੁਛ।
ਇਹੀ ਗੁੱਸਾ ਭੈਣੇ, ਇਹੀ ਗੁੱਸਾ।
ਕਿਹਨੇ ਮੰਗਾਈ ਜਸਮੀਨ ਚਾਹ?
ਆਪੇ ਚਾਹ ਕੁਝ ਹੋਏ।
ਕਿਹਨੇ ਚਾਹ ਕਿ ਚਾਹ ਤਾਂ ਪਈ ਆ ਬੁੱਗੇ ਉਰੇ ਪਹਿਲੇ।
ਕਹਿੰਦੇ ਨਾਲੇ ਕਹਿੰਦੇ ਤੇ ਦੁੱਧ ਵੀ ਲਿਆ ਡੋਨੇਟ ਕਰਾਉਣੇ ਵਾਲੇ।
ਉਹ ਮੈਂ ਵੀ ਕਹੀ ਜਾਵਾਂ ਵੀ ਤਕੜੀ ਕਾਹਤੇ ਹੋ ਗਈ ਇਹ, ਦੁੱਧ ਦਾ ਗਲਾਸ ਕਿਵੇਂ ਪੀ ਜੂਗੀ ਇਹ?
ਉਹ ਅੰਕਲ ਜੀ ਲਿਆਏ ਸੀ ਨਾਲੇ, ਕਹਿੰਦੇ ਖੂਨ ਇਹਨੇ ਥੋੜੀ ਕਢਾਇਆ ਇਹ, ਕਹਿੰਦੇ ਇਹਨੂੰ ਮੈਂ ਕਢਾਇਆ, ਕਹਿੰਦੇ ਚਲ ਕੋਈ ਗੱਲ ਨਹੀਂ, ਤਾਂ ਉਦਾਂ ਨਹੀਂ ਪੀ ਸਕਦੀ।
ਹਾਂ, ਤਾਂ ਪੀ ਲਿਆ।
ਕਹਿੰਦਾ ਮੇਰਾ ਵੀ ਤਾਂ ਖੂਨ
ਨਾ ਭੁੱਖ ਗਿਆ ਹੁਣ, ਮੇਰਾ ਵੀ ਤਾਂ ਪੀ ਲਈ ਹੈ।
ਖੂਨ ਨਹੀਂ ਮੈਂ ਕਢਾਇਆ।
ਇਹਨੇ ਐ ਕਿਹਾ, ਬੁੱਗੇ ਨੇ ਨਹੀਂ ਕਿਹਾ ਹੋਣਾ ਇਹ ਗੱਲ, ਇਹਨੇ ਕਿਹਾ ਹੋਣਾ ਵੀ ਬੁੱਗਾ ਮੇਰਾ ਖੂਨ ਪੀਂਦਾ ਪਹਿਲਾਂ।
ਨਹੀਂ, ਕਹਿੰਦੇ ਕਿਆ ਹੋਇਆ ਜੇ ਇਹਨੇ ਖੂਨ ਨਹੀਂ ਕਢਾਇਆ, ਅੰਕਲ ਕਹਿੰਦੇ ਇਹ ਨਹੀਂ ਪੀ ਸਕਦੀ।
ਤਾਂ ਕਰਾਉਂਦਾ ਹੈ।
ਵਿੱਕੀ ਤੂੰ ਜ਼ਿਆਦਾ ਨਹੀਂ ਗੱਲਾਂ ਲੱਗ ਗਿਆ।
ਮੰਮੀ ਪੀਣੀ?
ਇੱਧਰ ਤਾਂ ਥੱਲੇ।
ਮੈਂ
ਉਹ ਮੇਰਾ ਸੰਦੀਪ ਪੀਂਦੀ ਆ ਖੂਨ, ਮੈਂ ਤਾਂ ਕਰਕੇ ਕਹਿੰਦਾ।
ਖੂਨ ਪੀ ਗਈ, ਮੇਰਾ ਖੂਨ ਪੀ ਗਈ।
ਚੱਕ ਲੈ ਜਾ ਸਾਹਮਣੇ ਪੀ ਲਈ।
ਲੈ ਜਾ ਬੁੱਗਾ, ਲੈ ਜਾ, ਲੈ ਜਾ।
ਹੈ ਨਹੀਂ ਕਰੀ, ਇਹ ਤਾਂ ਮੇਰਾ ਖੂਨ ਪੀ ਗਈ, ਖੂਨ ਪੀ ਗਈ।
ਕਿੰਨਾ ਕੁ ਪੀ ਜਾਂਦੀ ਹੈ?
ਰੋਜ਼ ਦਾ ਪਾਈ ਆ ਖੂਨ, ਮੈਂ ਇੱਕ ਸਾਲ ਹੋ ਗਿਆ ਮੇਰੇ ਤੇ ਖੂਨ ਡੋਨੇਟ ਨਹੀਂ ਹੋਇਆ ਇਹ ਚੱਕਰਾਂ 'ਚ, ਤੇ ਇਹੀ ਉਹ ਪੀ ਜਾਂਦੀ ਸਾਰਾ ਖੂਨ ਮੇਰਾ।
ਅੱਜ ਜੇ ਹੁਣ ਪੀਤਾ ਨਹੀਂ ਨਾ, ਅੱਜ ਰਸਤੇ 'ਚ ਜਾਂਦੇ ਜਾਂਦਾ ਪੀ ਕੇ ਦੇਖਣਾ।
ਡਾਊਂਗਾ ਇੱਕ, ਅੱਜ ਡਾਊਂਗਾ ਇੱਕ ਪੀਣਾ ਪੂਰਾ ਖੂਨ ਦਾ।
ਵੀ ਕਹਿੰਦੇ ਗਿਆ ਜਾ
ਆ ਨਹੀਂ, ਇੰਨੇ ਦਾ ਪੀ ਲਿਆ ਤਾਂ ਹੀ ਤਾਂ ਲੋਰ ਗਿਰੀ ਜਾਂਦੀ ਥੱਲੇ ਨੂੰ।
ਮੇਰੇ ਲੱਕ ਪਰ ਲੋਰ ਨਹੀਂ ਖੜਦੀ,
ਨਹੀਂ ਨਹੀਂ, ਅੱਜ ਨਾ ਵੀਰ ਜੀ ਵੀ ਨਹੀਂ, ਅੱਜ ਤਾਂ ਰਸਤੇ 'ਚ ਘੇਰ ਕੇ ਸੁਖਵੀਰ ਖੂਨ ਪੀਣਾ ਹੀ ਪੀਣਾ। ਨਿਆਣਿਆਂ ਦੇ ਮੂੰਹ ਟੇਪੀ ਲਾ ਦੇਣੀ ਆ।
ਘਰ ਨਹੀਂ ਪਹੁੰਚਦੀ ਫਿਰ ਆ ਰਸਤੇ 'ਚ ਰਾਤ ਕੱਟੋ।
ਚਾਚੇ ਨੂੰ ਬਚਾਇਓ ਨਾ।
ਰੋਣਾ ਢਾਲ ਲੋ ਜੀ।
ਉਹ ਚਲੋ ਹੱਸ ਲਏ ਤੁਸਲੇ ਇੰਨੀ ਬਹੁਤ ਆ। ਚਲੋ ਮਿਲੋ ਮਾਸੀ ਨੂੰ, ਟਾਈਮ ਬਹੁਤ ਹੋ ਗਿਆ, ਆਪਾਂ ਚੱਲੀਏ ਫਿਰ।
ਚਲੋ ਠੀਕ ਆ ਮਾਸੀ ਜੀ, ਫਿਰ ਆਇਓ, ਮਾਰਿਓ ਗੇੜਾ।
ਹਾਂ।
ਤੁਸੀਂ ਲੈ ਕੇ ਜਾਓ।
ਬਸ ਅਸੀਂ ਪਏ ਜਾਂਦੇ ਹੋ ਰਿਓ।
ਲੈ
ਕੱਪੜੇ ਕੱਪੜੇ ਦਾ ਬੁੱਕਾ ਕੰਮ।
ਵੀਰ ਕਹਿੰਦਾ ਮਾਸੀ ਗੇੜਾ ਗੂੜਾ ਨਹੀਂ ਮਾਰਦੀ, ਨਾਲੇ ਲੈ ਜਾਓ ਕਹਿੰਦੀ।
ਹਾਂ
ਹਰ ਤੇਰੇ ਬੱਬਰ ਸ਼ੇਰ ਆ ਤੂੰ ਸਾਡਾ।
ਕਹਿੰਦੀ ਆ ਜਿੱਥੇ ਲਿਆ ਕੇ ਲੈ ਜੂਗਾ ਤੈਨੂੰ ਵੀ ਹਾਂ ਇੱਕ ਦਿਨ ਲੈ ਜਾ ਭਾਈ।
ਚਲੋ ਚਲੋ ਉੱਠੋ ਹੁਣ, ਤੁਹਾਡਾ ਦਿਲ ਨਹੀਂ ਕਰਦਾ ਬੈੱਡ ਪਰ ਤੇ ਉੱਠਣ ਨੂੰ ਦਿਲ ਨਹੀਂ ਕਰਦਾ।
ਨਹੀਂ ਨਹੀਂ, ਅਸੀਂ ਕੁਝ ਵੀ ਲੈਣਾ, ਦੱਸੋ।
ਬਸ ਬੜੀ।
ਉਹ ਨਹੀਂ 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 ਲਿਆ ਆਏ ਸੀ, ਹੁਣ ਨਹੀਂ ਜਾਣਾ ਬਸ। ਮਾਸੀ ਕੋਈ ਖੇਚਲਾ ਨਹੀਂ ਕਰਨੀ ਪੈਸੇ ਪੂਸੇ ਦੇਣ ਦੀ।
ਚੱਲ ਕੋਈ ਨਹੀਂ,
ਹਾਂ
ਚੰਗਾ ਮਾਸੀ ਫਿਰ।
ਤੇ ਉਹਨੇ ਤਾਂ ਜੈਸਮੀਨ ਦੇ
ਚਲੋ
ਜੈਸਮੀਨ ਜਾ
ਭਾਈ ਸਾਡੀ ਸ਼ੁਭਰੀਤ ਦੇ
ਅਸੀਂ ਇੱਕੋ ਜਗ੍ਹਾ ਦੇਖਤੇ ਹਨਾ ਵੀ।
ਚਲੋ,
ਆਉਂਦੀ ਨਹੀਂ ਹੈਗੀ।
ਰੋਟੀ ਹੋਣੀ ਪਿੱਛੇ ਤੇ।
ਵਜਨ ਘਟਾ ਲਓ, ਕਿਸੇ ਨੇ ਘਟਾਉਣਾ ਵਜਨ।
ਹੁਣ ਮੂੰਗੀ ਮਸਰੀਆਂ ਤੀਆਂ।
ਨਾ ਜਗ੍ਹਾ ਨਹੀਂ ਹੈ। ਇਹ
ਚਲੋ ਨਿਕਲੋ, ਇੱਥੇ ਤਾਂ ਤੁਸੀਂ ਖੌਰੂ ਵੱਢਿਆ ਪਿਆ। ਇੱਧਰ ਮੇਰਾ ਜੀਜਾ ਵਿਚਾਰਾ ਚੁੱਪ ਕਰੀ ਬੈਠਾ। ਬੁਲਾ ਜੀਜੇ ਫਤਿਹ,
ਮੈਂ ਸੁਣ ਰਿਹਾ ਤੁਹਾਡੀਆਂ ਗੱਲਾਂ ਬਾਤਾਂ।
ਸਤਿ ਸ੍ਰੀ ਅਕਾਲ ਤਾਂ ਬੁਲਾ।
ਜੀ ਵਾਰ ਸਾਰਿਆਂ ਨੂੰ।
ਹਾਂ ਹਾਂ, ਜੀਜਾ ਖੁੰਝੇ ਲਾ, ਜੀਜਾ ਦੇਖੀ ਜਾਂਦਾ ਵੀ ਕਰਦੇ ਕਿਆ ਇਹ।
ਜੀਜਾ ਲਾਇਆ ਵਾ ਖੂੰਜੇ।
ਕਿਆ ਕਰਦੇ ਸੀ ਆ?
ਮਾਸੀ ਤੂੰ ਬੈਠੀ ਰਹਿ, ਤੂੰ ਠੰਡ ਨਾ ਲਾ ਲਈ, ਕੋਈ ਨਾ।
ਮਾਸੀ ਬਹਿ ਜਾਓ, ਤੁਸੀਂ ਬੈਠੇ ਰਹੋ।
ਬਸ ਅਸੀਂ ਨਿਕਲ ਜਾਣਾ ਹੁਣ ਵਾਹਿਗੁਰੂ ਦਾ ਨਾਮ ਲੈ ਕੇ। ਮੈਂ ਤੂੰ ਬੈਠੀ ਰਹਿ,
ਨਾਲ ਫਿਰ ਚੱਲ।
ਨਾ ਨਾ।
ਮੈਂ ਨਾ ਕਹਿੰਦੀ ਨਾ ਨਾ ਜਾਣਾ ਨਹੀਂ ਮੈਂ ਨਾਲ।
ਹਜੇ ਨਹੀਂ, ਹਜੇ ਤੁਸੀਂ ਆ ਰਹੇ ਹੁਣ ਤੁਹਾਨੂੰ ਥੋੜਾ ਛੱਡ ਕੇ, ਜੇ ਇਕੱਲੀ ਹੁੰਦੀ ਫਿਰ ਤਾਂ ਅਸੀਂ ਧੱਕੇ ਧੁੱਕੇ ਨਾਲ ਲੈ ਵੀ ਜਾਂਦੇ।
ਪਿਛਲੀ ਵਾਰ ਤਾਂ ਬੈਗ ਪੈਕ ਕਰ ਲਿਆ ਤਾਂ ਰੋਣੇ ਲੱਗ ਗਈ।
ਚਲੋ ਠੀਕ ਆ ਮਾਸੀ ਫਿਰ, ਓਕੇ।
ਇਹ ਮੈਂ ਤਾਂ ਮਨ ਜਾ ਭਟਕਦਾ।
ਚੰਗਾ ਭੂਆ ਫਿਰ, ਮਹਾਰਾਜ ਤੁਹਾਡੀ ਸਿਹਤ ਜਾਬਤੀ ਰੱਖੇ ਐਨ ਚੜ੍ਹਦੀ ਕਲਾ ਚ ਰੱਖੇ ਦੋਵਾਂ ਨੂੰ। ਹਾਂ ਆ ਬੱਲੇ ਮੇਰਾ ਪੁੱਤ, ਹਾਂ ਚੱਲੀਏ।
ਚਲੋ ਚਲੋ, ਗੱਡੀ 'ਚ ਖਤਰਾ ਹੈ ਮੇਰੇ
ਓਹੋ ਬਸ ਵਾਹਿਗੁਰੂ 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 ਕਰ।
ਖਤਰੇ ਦੀ 2 ਘੰਟੇ ਜਾਣੀ
ਹੈਗੇ ਆ, ਕੁਛ ਨਹੀਂ ਹੁੰਦਾ।
ਹਾਂ ਮੇਰੇ ਸਪੋਰਟਰ ਆ ਗਏ ਨਿਆਣੇ।
ਹੈਗੇ ਆ।
ਚਲੋ ਠੀਕ ਠੀਕ ਹੈ ਜੀ, ਠੀਕ ਆ, ਠੀਕ ਆ, ਓਕੇ, ਬਾਏ ਬਾਏ।
ਤੂੰ ਹੈਗੀ ਆ।
ਗੱਡੀ 'ਚ ਅੱਜ ਆਮਲੇਟ ਬਣਦਾ ਪੂਰਾ।